मैं सवाल का वेट कर रही हूँ। नेशनल पार्टी की कैंडिडेट खड़ी है सामने। मैं चाहती हूँ कि मेरे सवाल का जवाब दे के जाए।
ਨਹੀਂ, ਪੁੱਛਣਾ ਕੀ ਪੁੱਛਣਾ ਕੀ ਚਾਹੁੰਦੇ ਹੋ ਬਈ?
ਪੁੱਛਣਾ ਚਾਹੁੰਦੀ ਹਾਂ ਭਈਆ, ਦਸ ਸਾਲ ਦਾ ਤਾਂ ਕੰਮ ਗਿਣਾਤਾ, ਇਹ ਇਹ ਕਰਨਾ। ਦਸ ਸਾਲ ਪਹਿਲੇ ਕੀ ਕੀਤਾ, ਉਹ ਜਵਾਬ ਦੇ ਕੇ ਜਾਓ। ਇਦਾਂ ਨਹੀਂ ਚੱਲੂਗਾ, ਗਰੀਬ ਜਨਤਾ ਨਾਲ ਧੋਖਾ ਨਹੀਂ ਹੋਊਗਾ। ਮੇਰੇ ਸਵਾਲਾਂ ਦੇ ਜਵਾਬ
ਨਹੀਂ, ਮਿਲ ਨਹੀਂ ਰਹੇ ਜਾਂ ਅ, ਅ, ਮਿਲ ਨਹੀਂ ਰਹੇ ਹੈਗੇ ਜਾਂ ਪੁੱਛੋਗੇ ਤੁਸੀਂ ਉਹਨਾਂ ਨੂੰ?
ਮੈਂ ਤੇ ਡੇਢ ਘੰਟੇ ਤੋਂ ਖੜੀ ਆ। ਮੈਂ ਕਿਸੇ ਦੀ ਪ੍ਰੈਸ ਕਾਨਫਰੰਸ ਖਲਬਲੀ ਥੋੜੀ ਦੇਣੀ ਹੈ। ਮੈਂ ਚਾਹਨੀ ਹੈ ਜਾ ਕੇ ਉਹਨਾਂ ਦੀ ਪ੍ਰੈਸ ਕਾਨਫਰੰਸ ਚੱਲ ਰਹੀ, ਜਦ ਉਹਨਾਂ ਦੀ ਖਤਮ ਹੋਈ, ਮੈਂ ਉੱਥੋਂ ਕਾਂਗਰਸ ਦੇ ਪ੍ਰਤਿਆਸ਼ੀ ਤੋਂ ਸਵਾਲ ਕੀਤਾ। ਬਾਈ, ਮੈਂ ਓਪਨ ਚੈਲੰਜ ਕੀਤਾ ਡਿਬੇਟ ਲਈ, ਆਓ ਮੇਰੇ ਨਾਲ ਡਿਬੇਟ ਕਰੋ।
ਕੋਈ ਨਹੀਂ, ਕਰ ਲਵਾਂਗਾ।
ਮੈਂ ਤਾਂ ਡਿਬੇਟ ਕਰਨ ਆਈ ਹਾਂ ਬਾਈ, ਮੈਂ ਤਾਂ ਗਰੀਬ ਜਨਤਾ ਦੀ ਆਵਾਜ਼ ਆ। ਮੈਂ ਚਾਹਨੀ ਹਾਂ ਮੇਰੇ ਸਵਾਲਾਂ ਦੇ ਜਵਾਬ ਦਿਓ ਬਸ।
ਹੂੰ ਪਰ ਅ, ਲੱਗਦਾ ਹੈ ਕਿ ਜਿਵੇਂ ਮਨੀਸ਼ ਤਿਵਾੜੀ ਹੋਰਾਂ ਕੋਲ ਤੁਸੀਂ ਗਏ ਕਿ ਇਹ ਇਹਨੂੰ ਹੁਣ ਚੋਣ ਸਟੰਟ ਕਹੀਏ ਜਾਂ ਸੱਚੀ ਉਹ ਐਕਚੁਅਲ ਦੇ ਵਿੱਚੋਂ ਸਵਾਲ ਨੇ ਜਿਹੜਾ ਤੁਸੀਂ ਤੁਹਾਨੂੰ ਲੱਗਦਾ ਵੀ ਜਵਾਬ ਦੇਣਾ ਚਾਹੀਦਾ ਦੋਨੇ ਕੈਂਡੀਡੇਟਾਂ ਨੂੰ?
ਕਿਉਂ ਨਹੀਂ ਦੇਣਾ ਚਾਹੀਦਾ? ਮੈਂ ਉਹਨਾਂ ਤੋਂ ਸਵਾਲ ਕੀਤਾ ਕਿ ਇਹ ਕੀ ਠੱਗਬੰਧਨ ਬਣਾਇਆ ਇੱਥੇ ਤੁਸੀਂ? ਤੁਸੀਂ ਗਰੀਬ ਜਨਤਾ ਨੂੰ ਮੂਰਖ ਬਣਾ ਰਹੇ ਹੋ। ਤੁਸੀਂ ਗਰੀਬ ਜਨਤਾ, ਤੁਸੀਂ ਚੰ- ਪੰਜਾਬ 'ਚ ਚੋਣ ਲੜ ਰਹੇ ਹੋ ਅੱਡ ਅੱਡ, ਹੈ ਨਾ? ਇੱਥੇ ਤੁਸੀਂ ਦਿੱਲੀ ਔਰ ਚੰਡੀਗੜ੍ਹ ਨੂੰ ਪਾਗਲ ਸਮਝ ਲਿਆ, ਤੁਸੀਂ ਠੱਗਬੰਧਨ ਬਣਾ ਲਿਆ, ਹੱਥ ਜੋੜ ਲਏ ਮਨੀਸ਼ ਤਿਵਾਰੀ ਜੀ ਨੇ ਔਰ ਦੱਸ ਰਹੇ ਹੋ ਜਨਤਾ ਦੇ ਮੁੱਦਿਆਂ ਤੇ ਕਦ ਗੱਲ ਹੋਏਗੀ? ਇਹਨਾਂ ਨੇ ਵੀ ਆਪਣਾ ਦਸ ਦਸ ਸਾਲ ਦਾ ਮੈਨੀਫੈਸਟੋ ਦਿੱਤਾ ਕਿ ਜੀ ਦਸ ਸਾਲ ਚ ਅਸੀਂ ਇਹ ਕਰਾਂਗੇ। ਦਸ ਸਾਲ ਪਹਿਲੇ ਕੀ ਕੀਤਾ ਤੁਹਾਡੀ ਸਰਕਾਰ 'ਚ ਨਾ, ਸੈਂਟਰ 'ਚ ਵੀ, ਚੰਡੀਗੜ੍ਹ 'ਚ ਵੀ? What you have done? ਮੈਂ ਲੋਕਾਂ ਦੇ ਵਿੱਚ ਵਿਚਰ ਰਹੀ ਹਾਂ। Go check my social media profile. ਮੈਂ ਆਪਣੀ ਦਸ ਸਾਲ ਦੀ ਪੂਰੀ ਰਿਪੋਰਟ ਕਾਰਡ ਨਾਲ ਲੈ ਕੇ ਚੱਲ ਰਹੀ ਹਾਂ ਐਂਡ I want ਮੇਰੇ ਸਵਾਲਾਂ ਦੇ ਜਵਾਬ ਮੈਨੂੰ ਮਿਲਣ ਤਾਂ ਕਿ ਮੈਂ ਜਨਤਾ ਦੇ ਵਿੱਚ ਜਾ ਕੇ ਵਿਚਰਾਂ।
ਪਰ ਇਹ ਤਾਂ ਚੀਜ਼ ਤੁਸੀਂ ਆਪ-
ਪਹਿਲਾਂ ਮੈਂ ਇਹਨਾਂ ਦੀ ਸਿਹਤ ਦਾ ਪੁੱਛਾਂਗਾ। ਭੈਣ ਜੀ, ਸਿਹਤ ਠੀਕ ਆ ਆਪਣੀ? ਪਤਾ ਲੱਗਿਆ ਤੁਸੀਂ ਗਿਰ ਗਏ ਸੀਗੇ। ਚੜ੍ਹਦੀ ਕਲਾ ਨਾ? ਕੋਈ ਗੱਲ ਨਹੀਂ। ਇਸ ਤਰ੍ਹਾਂ ਹੈ, ਜਦੋਂ ਇਲੈਕਸ਼ਨ ਹੁੰਦਾ ਹੈ ਉਦੋਂ ਹਰ ਬੰਦਾ ਕੁਐਸਚਨ ਕਰਦਾ ਹੀ ਕਰਦਾ ਹੈ। ਉਸ ਤੋਂ ਪਹਿਲਾਂ ਪੰਜ ਸਾਲ ਕੋਈ ਨਹੀਂ ਪੁੱਛਦਾ ਕਿਸੇ ਨੂੰ ਲੈ ਵੀ ਹਾਂ ਵੀ ਤੁਸੀਂ ਕੀ ਕਰ ਰਹੇ ਹੋ। ਭੈਣ ਜੀ ਮੇਰੇ, ਮੈਂ ਕਹਿ ਰਿਹਾ, ਮੇਰੇ ਬੜੇ ਸਤਿਕਾਰਯੋਗ ਨੇ। ਅੱਜ ਤੱਕ ਇਹਨਾਂ ਨੇ ਕਦੇ ਪੁੱਛਿਆ ਕਿਸੇ ਨੂੰ ਕਿ ਹਾਂ ਵੀ ਤੁਸੀਂ ਕੀ ਕਰ ਰਹੇ ਹੋ? ਅੱਜ ਇਲੈਕਸ਼ਨ ਦੇ ਦਿਨ ਆ, ਉਹ ਆਪਣੀ ਪ੍ਰੈਸ ਕਾਨਫਰੰਸ ਕਰਕੇ ਜਾ ਰਹੇ ਆ, ਇਹ ਅੱਜ ਕੁਐਸਚਨ ਕਰਨ ਲੱਗ ਗਏ। ਇਹ ਕੋਈ ਗੱਲ ਥੋੜਾ ਬਣਦੀ ਹੈ ਯਾਰ।
ਨਹੀਂ ਖੈਰ, ਮੈਂ ਵੀ ਉਹਨਾਂ ਨੂੰ ਇਹ ਗੱਲ ਪੁੱਛੀ ਸੀ ਵੀ ਤੁਸੀਂ ਪਬਲਿਕ ਨੂੰ ਐਡਰੈਸ ਕਰੋਗੇ, ਬੋਲ ਰਹੇ ਹੋ।
ਨਹੀਂ, ਅੱਜ ਤੱਕ ਪੰਜ ਸਾਲ ਪਹਿਲਾਂ ਨੇ ਅੱਜ ਤੱਕ ਕਦੇ ਅਖਬਾਰ ਦੇ ਵਿੱਚ ਜਾਂ ਕਿਤੇ ਮੀਡੀਆ ਦੇ ਰਾਹੀਂ ਤਾਂ ਪੁੱਛਿਆ ਕਦੇ? ਹੈ ਸਾਡੇ ਜਾਂ ਐਮਪੀ ਕਿਰਨ ਖੇਰ ਸੀਗੇ, ਉਹਨਾਂ ਨੂੰ ਪੁੱਛਦੇ ਹੈ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਭ- ਭਾਈ ਜਾਨ, ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਆ ਰਹੇ ਹਾਂ। ਤੁਹਾਨੂੰ ਪੂਰਾ ਅਧਿਕਾਰ ਹੈ, ਡੈਮੋਕ੍ਰੈਟਿਕ ਰਾਈਟ ਹੈ, ਹਰ ਬੰਦਾ ਪੁੱਛ ਸਕਦਾ ਹੈ। ਪਰ ਪੰਜ ਸਾਲ ਇਹ ਵੀ ਪਹਿਲਾਂ ਕਿੱਥੇ ਸੀਗੇ? ਅੱਜ ਤੱਕ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਕੁਝ ਕੀਤਾ? ਕੋਵਿਡ ਦੇ ਟਾਈਮ 'ਚ ਕਿੱਥੇ ਸੀਗੇ ਇਹ? ਹੈ ਕੋਵਿਡ ਦੇ ਟਾਈਮ ਕਿੱਥੇ ਸੀਗੇ? ਪੁੱਛੋ ਇਹਨਾਂ ਨੂੰ।
ਤੁਹਾਨੂੰ ਲੱਗਦਾ ਵੀ ਵੀ ਚੋਣ ਸਟੰਟ ਆ ਸਰ, ਤੁਸੀਂ ਦੇਖਦੇ ਹੋ?
ਹੈ ਜੀ?
ਤੁਸੀਂ ਕੀ ਸਮਝਦੇ ਹੋ ਵੀ ਚੋਣ ਸਟੰਟ ਹੈ ਇਹ?
ਹੋਰ ਕੀ ਹੈਗਾ? ਆਪਣੀ ਪਬਲਿਸਿਟੀ ਮਿਲੇਗੀ ਇਹਨਾਂ ਨੂੰ। ਇਸ ਤੋਂ ਵਧੀਆ ਪਬਲਿਸਿਟੀ ਕੀ ਮਿਲ ਸਕਦੀ ਹੈ ਇਹਨਾਂ ਨੂੰ? ਹੈ।
ਇਹਨਾਂ ਨੇ ਮੇਰੇ ਤੇ ਟਿੱਪਣੀ ਕੀਤੀ ਸੀ ਕੱਲ ਦੀ ਆਈ। ਹੁਣ ਇਹਨਾਂ ਦਾ ਬੰਦਾ ਜਿਹੜਾ ਗੱਡੀ ਦੇ ਅੱਗੇ ਬਹਿ ਕੇ ਗਿਆ, ਉਹ ਕਹਿ ਰਿਹਾ ਕਿ ਪੰਜ ਸਾਲ ਕਿੱਥੇ ਸੀਗੇ ਤੁਸੀਂ? ਪੰਜ ਸਾਲ ਜਿਨ੍ਹਾਂ ਲੋਕਾਂ ਨੂੰ ਮਾਰ ਰਹੇ ਸੀਗੇ ਨਾ, ਉਹਨਾਂ ਦੇ ਟੱਬਰ ਨੂੰ ਰੋਟੀ ਅਸੀਂ ਖਵਾ ਰਹੇ ਸੀਗੇ, ਜ- ਗੁਰਦੁਆਰਿਆਂ 'ਚ ਰੋਟੀ ਲੈ ਕੇ, ਜਾ ਕੇ ਲੋਕਾਂ ਤੋਂ ਲਿਟਰਲੀ ਲੋਕਾਂ ਤੋਂ ਕੱਪੜੇ ਲੈ ਕੇ ਟੱਲੇ ਕੱਪੜੇ ਲੀੜੇ ਤੱਕ ਉਹਨਾਂ ਦੇ ਘਰੇ ਅਸੀਂ ਪਹੁੰਚਾਇਆ। ਪੰਜ ਸਾਲ ਅਸੀਂ ਇਹ ਕੀਤਾ। ਜੋ ਫਰਾਡ ਤੁਸੀਂ ਕਰੋਨਾ ਦੇ ਨਾਮ ਤੇ ਲੋਕਾਂ ਨੂੰ ਠੱਗਿਆ, ਜੋ ਤੁਸੀਂ ਕੀਤਾ, ਇਹਨਾਂ ਦੀ ਸਰਕਾਰ, ਬੀਜੇਪੀ ਦੀ ਸਰਕਾਰ ਨੇ ਮੇਰੇ ਤੇ ਅੱਠ ਅੱਠ ਪਰਚੇ ਕਰਵਾਏ ਦੋ ਸੌ ਉਨੱਤੀ ਦੇ ਨਾਲ ਧਰਨਾ ਕਰਕੇ। ਰਿਸਪੈਕਟਫੁਲੀ ਮੈਂ ਖੜੀ ਸੀ ਤੁਹਾਡੇ ਸਾਹਮਣੇ, ਕਿਉਂ ਨਹੀਂ ਮੇਰੇ ਮੇਰੇ ਸਵਾਲਾਂ ਦੇ ਜਵਾਬ ਦੇ ਕੇ ਬਾਹਰ ਨਿਕਲ ਗਏ? ਮੈਨੂੰ ਦੇਖ ਕੇ ਗਏ। ਹੁਣ ਨੈਸ਼ਨਲ ਪਾਰਟੀ ਦੀ ਕੈਂਡੀਡੇਟ ਆ ਦੋਨੋਂ, ਫੜੋ ਦੋਨੋਂ ਕੀ ਕਰਦੇ ਨੇ? ਪਲੀਜ਼ ਸਾਈਡ ਤੇ ਆ ਜਾਓ, ਕੋਈ ਨਹੀਂ, ਸਾਈਡ ਤੇ ਆ ਜਾਓ, ਕਿਸੇ ਜਨਤਾ ਦਾ ਰਾਹ ਨਾ ਰੋਕੋ, ਕਿਸੇ ਜ- ਆਮ ਆਮ ਪਬਲਿਕ ਨੂੰ ਨਾ ਕਰੋ। ਨੈਰੇਟਿਵ ਕੀ ਦੱਸਣਾ ਹੈਗਾ? ਬੀਜੇਪੀ ਕਾਂਗਰਸ, ਬੀਜੇਪੀ ਕਾਂਗਰਸ, ਹੈ ਨਾ? ਪੰਜ ਦਸ ਸਾਲ ਤੁਸੀਂ ਸ਼ੋਸ਼ਣ ਕਰ ਲਓ, ਫਿਰ ਜਦ ਬੀਜੇਪੀ ਤੋਂ ਲੋਕੀ ਅੱਕ ਗਏ ਤੇ ਫਿਰ ਕਾਂਗਰਸ ਕਾਂਗਰਸ ਆ ਜਾਊਗੀ। ਫਿਰ ਇਹਨਾਂ ਨੇ ਆਪਸ 'ਚ ਹੀ ਖੇਲਣਾ ਹੈਗਾ। ਇੱਕ ਨੈਸ਼ਨਲ ਪਾਰਟੀ ਬਹੁਜਨ ਸਮਾਜ ਪਾਰਟੀ ਉਹ ਕੰਮ ਕਰਕੇ ਦੱਸਦੀ ਹੈ, ਗੱਲਾਂ ਨਹੀਂ ਕਰਦੀ। ਤੁਸੀਂ ਤੁਹਾਡੇ ਸਾਹਮਣੇ ਖੜੀ ਹਾਂ, ਡੇਢ ਘੰਟੇ ਤੋਂ ਥੱਲੇ ਵੇਟ ਕਰੀ, ਤੁਹਾਡੀ ਪ੍ਰੈਸ ਕਾਨਫਰੰਸ ਡੇਢ ਘੰਟਾ ਚੱਲੀ ਹੈ। ਡੇਢ ਘੰਟੇ ਬਾਅਦ ਮੈਨੂੰ ਉਮੀਦ ਸੀਗੀ, ਇੱਕ ਰਿਸਪੈਕਟ ਹੁੰਦੀ ਹੈ। ਮੈਂ ਉਸ ਸਮਾਜ ਦੀ ਬੇਟੀ ਹਾਂ, ਵਾਲਮੀਕੀ ਰਵਿਦਾਸ ਸਮਾਜ, ਜਿਹਦੇ ਤੁਸੀਂ ਵੋਟ ਲੈ ਕੇ ਉੱਥੇ ਪਹੁੰਚਣਾ ਹੈ, ਕਿਉਂਕਿ ਤੁਹਾਡੇ ਕੋਲ ਜਵਾਬ ਨਹੀਂ ਹੈਗੇ। ਤੁਸੀਂ ਉਹਨਾਂ ਦਾ ਰਿਜ਼ਰਵੇਸ਼ਨ ਖਾਤਾ, ਤੁਸੀਂ ਠੱਗਿਆ, ਤੁਸੀਂ ਸੰਵਿਧਾਨ ਖਤਮ ਕਰ ਰਹੇ ਹੋ। ਚਾਰ ਸੌ ਪਾਰ ਆਏਂਗੇ ਤਾਂ ਸੰਵਿਧਾਨ ਖਤਮ। ਠੇਕੇਦਾਰੀ ਪ੍ਰਥਾ ਕਾਂਗਰਸ ਤੇ ਬੀਜੇਪੀ ਦੋਨਾਂ ਦੀ ਦੇਣ ਆ। ਇਸ ਕਰਕੇ ਅੱਜ ਗਰੀਬ ਜਿਹੜਾ ਵਾਲਮੀਕੀ ਤਬਕਾ ਜਿਹੜਾ ਪੰਜਾਬ ਦਾ, ਉਹ ਇੰਨਾ ਤੜਪਿਆ ਬੈਠਾ ਹੈ ਕਿ ਉਹਦੇ ਕੋਲ ਨੌਕਰੀ ਨਹੀਂ, ਰੋਟੀ ਖਾਣ ਨੂੰ ਨਹੀਂ ਹੈਗੀ। ਚਲੋ ਬਸਤੀਆਂ 'ਚ ਮੇਰੇ ਨਾਲ ਜਾ ਕੇ ਦੇਖੋ ਬਸਤੀਆਂ ਦੇ ਹਾਲਾਤ ਕੀ ਨੇ। ਬਸਤੀਆਂ 'ਚ ਇੰਨਾ ਮਾੜਾ ਹਾਲ ਹੈ ਕਿ ਲੋਕਾਂ ਦੇ ਘਰ ਬ- ਦੇ ਬਾਹਰ ਨਿਕਲਦੀ ਨਾਲੀ ਆ। ਦੇਖੋ ਜਾ ਕੇ ਡੰਪਿੰਗ ਜ਼ੋਨ, ਲੋਕਾਂ ਨੂੰ ਸਕਿਨ ਦੀ ਡਿਜ਼ੀਜ਼ਸ, ਰੈਸ਼ਸ। ਚੰਡੀਗੜ੍ਹ ਦੀ ਜਨਤਾ ਕੋਲ ਸਰਕਾਰੀ ਨੌਕਰੀ ਨਹੀਂ ਹੈਗੀ, ਬੱਚੇ ਵਿਚਾਰੇ ਬਾਹਰ ਪੜਨ ਜਾਂਦੇ, ਬਾਹਰ ਨੌਕਰੀਆਂ ਕਰਨ ਜਾਂਦੇ। ਕੌਣ ਕਰੂਗਾ ਸਾਰੇ ਕੰਮ? ਇਹ ਇਹ ਟੰਡਨ ਜੀ ਪ੍ਰੈਜ਼ੀਡੈਂਟ ਸੀਗੇ ਪਾਰਟੀ ਦੇ ਉਦੋਂ ਜਦੋਂ ਕਿਰਨ ਖੇਰ ਸੀਗੀ, ਕਿਉਂ ਨਹੀਂ ਕੰਮ ਕੀਤੇ? ਤੁਸੀਂ ਜੇ ਕੰਮ ਕਰੋ ਨਾ, ਸੱਚ ਬੋਲਣ ਵਾਲਿਆਂ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ। ਸੱਚ ਬੋਲਣ ਵਾਲਾ ਇਦਾਂ ਮੀਡੀਆ ਫੇਸ ਕਰਦਾ। ਉੱਥੋਂ ਅੱਜ ਤਿਵਾਰੀ ਸਾਹਿਬ ਭੱਜ ਗਏ, ਅੱਜ ਇੱਥੋਂ ਟੰਡਨ ਸਾਹਿਬ ਭੱਜ ਗਏ, ਕਿਉਂਕਿ ਇਹਨਾਂ ਦੇ ਕੋਲ ਇਹ ਜਿਹੜੀ ਜਿਹਨੂੰ ਕਹਿੰਦੇ ਨਾ ਕੱਲ ਦੀ ਆਈ, ਕੱਲ ਦੀ, ਇਹ ਕੱਲ ਦੀ ਆਈ ਕੱਲ ਸਵਾਰੂਗੀ ਲੋਕਾਂ ਦਾ। ਇਹ ਕੱਲ ਦੀ ਆਈ ਚੰਡੀਗੜ੍ਹ ਦੀ ਜਨਤਾ ਨੂੰ, ਹਰ ਇੱਕ ਬੱਚੇ ਨੂੰ ਸਰਕਾਰੀ ਨੌਕਰੀ ਦਿਵਾਊਗੀ, ਠੇਕੇਦਾਰੀ ਪ੍ਰਥਾ ਖਤਮ ਕਰੂਗੀ। ਇਹ ਕੱਲ ਦੀ ਆਈ auto auto driver, taxi driver ਨੂੰ ਜਦ ਹੜਤਾਲ ਤੇ ਗਏ, ਭੁੱਖ ਹੜਤਾਲ ਤੇ ਜਾ ਕੇ ਜੂਸ ਪਿਆਏ। ਜੂਸ ਨਹੀਂ ਪਿਆਉਣਾ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਦਾ ਮੁਹੱਈਆ ਜੋ ਸਰਕਾਰ ਨੇ ਜਿੰਨਾ ਉਹਦਾ ਪਰ ਕਿਲੋਮੀਟਰ ਆਵਰ ਦੇ ਹਿਸਾਬ ਨਾਲ ਪੈਸਾ, ਉਹ ਉਹਨਾਂ ਨੂੰ ਦੇਣਾ ਹੈਗਾ। ਇੱਥੇ ਕੰਮ ਹੁੰਦੇ ਆ, ਸ- ਖਾਲੀ ਡਰਾਮਾ ਕਰਨ ਦੀ ਲੋੜ ਨਹੀਂ। ਸਟਰੀਟ ਵੈਂਡਰਸ ਵਿਚਾਰੇ ਪਰੇਸ਼ਾਨ, ਉਹਨਾਂ ਨੂੰ ਖੁੱਡੇ ਲਾਈਨ ਵਾੜ ਦਿੰਦੇ ਹੋ। ਉਹਨਾਂ ਨੂੰ ਐਸੇ ਰਿਸਪੈਕਟੇਬਲ ਜ਼ੋਨ ਦਿਓ ਜਿੱਥੇ ਉਹ ਬਹਿ ਕੇ ਕੰਮ ਕਰ ਸਕਣ। ਚੰਡੀਗੜ੍ਹ 'ਚ ਕੰਮ ਨਹੀਂ ਹੋਇਆ ਸਰ। ਹੁਣ ਗਠਬੰਧਨ ਸੋਚਣ ਦੀ ਗੱਲ ਹੈ, ਬਾਰ-ਬਾਰ ਮੀਡੀਆ ਦੇ ਸਾਹਮਣੇ ਕਹਿ ਰਹੀ ਹਾਂ, ਉਹ ਗਠਬੰਧਨ ਹੈ ਕਿ ਠੱਗਬੰਧਨ ਹੈ? ਪੰਜਾਬ 'ਚ ਤੁਸੀਂ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਹੋ, ਇੱਕ ਦੂਜੇ ਦੇ ਖਿਲਾਫ ਲੜ ਰਹੇ ਹੋ। ਚੰਡੀਗੜ੍ਹ 'ਚ, ਦਿੱਲੀ 'ਚ ਤੁਸੀਂ ਹੱਥ ਮਿਲਾ ਲਏ, ਇੱਕ ਦੂਜੇ ਲਈ ਵੋਟਾਂ ਮੰਗ ਰਹੇ ਹੋ, ਇੱਕ ਦੂਜੇ ਦੇ ਨਾਲ ਖ- ਗੱਡੀ ਤੇ ਖੜੇ ਹੋ ਕੇ ਇਦਾਂ ਦਾ ਕਰ ਰਹੇ ਹੋ। ਇਹ ਜਨਤਾ ਨੂੰ ਠੱਗਣਾ ਨਹੀਂ ਹੋਇਆ ਤੇ ਕੀ ਹੋਇਆ? ਚੰਡੀਗੜ੍ਹ ਦੀ ਪੜ੍ਹੀ ਲਿਖੀ ਸੂਝਵਾਨ ਜਨਤਾ ਦੇ ਸਾਹਮਣੇ ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਤੁਹਾਡੇ ਸਾਹਮਣੇ ਆ ਗਿਆ ਬੀਐਸਪੀ ਦੀ ਕੈਂਡੀਡੇਟ, ਜਿਹਨੂੰ ਸਾਰੇ ਇਗਨੋਰ ਪਾਰਟੀਆਂ ਕਰਦੇ ਆਏ ਹੋ। ਜੇ ਉਹ ਕਹਿੰਦੇ ਕਿ ਭੈਣ ਜੀ, ਤੁਹਾਡੇ ਸਿਹਤ ਦਾ ਕੀ ਹਾਲ ਹੈ, ਤਿਵਾਰੀ ਸਾਹਿਬ ਨੇ ਵੀ ਇਹ ਪੁੱਛਿਆ, ਟੰਡਨ ਸਾਹਿਬ ਨੇ ਪੁੱਛਿਆ, ਤੁਹਾਡੇ ਸਿਰ ਤੇ ਤਰਾਜੂ ਡਿੱਗ ਗਿਆ ਸੀ। ਇਹਦਾ ਮਤਲਬ ਤੁਹਾਨੂੰ ਪਤਾ ਨਾ ਮੇਰੇ ਬਾਰੇ, ਇਹਦਾ ਮਤਲਬ ਤੁਸੀਂ ਮੇਰੇ ਸੋਸ਼ਲ ਮੀਡੀਆ ਤੇ ਰਾਏ ਖਬਰ, ਫਿਰ ਤੁਸੀਂ ਮੇਰੇ ਡਿਬੇਟ ਦਾ ਚੈਲੰਜ ਕਿਉਂ ਨਹੀਂ ਐਕਸੈਪਟ ਕੀਤਾ ਕਿ ਦੋਨੋਂ ਇੱਕ ਦੂਜੇ ਨੂੰ ਡਿਬੇਟ ਦੇ ਰਹੇ ਹੋ? ਮੇਰੀ ਡਿਬੇਟ ਐਕਸੈਪਟ ਕਰੋ ਨਾ, ਮੈਂ ਆਈ ਨਾ, ਮੈਂ ਪੁੱਛਾਂਗੀ। ਦਸ ਸਾਲ ਦੇ ਹੁਣ ਅੰਦਰ ਬਹਿ ਕੇ ਤੇ ਬੜਾ ਆਸਾਨ ਸੀਗਾ, ਦਸ ਸਾਲ ਦੇ ਵਾਅਦੇ ਗਿਣਾਤੇ। ਭਈਆ, ਦਸ ਸਾਲ ਕੀ ਕੀਤਾ ਪਿੱਛੇ, ਉਹਦਾ ਜਵਾਬ ਤੇ ਦੇ ਦਿਓ ਟੰਡਨ ਸਾਹਿਬ।
ਸਾਰਾ ਕੁਝ ਪਤਾ ਲੱਗ ਜਾਏਗਾ। ਆਪਾਂ ਰੋਕਣਾ ਨਹੀਂ ਬੱਚੇ ਜੀ।
ਚਲੋ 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 ਚਲੋ।
ਤੁਸੀਂ ਮੇਰੇ ਵਾਲੀ ਗੱਡੀ ਲੈ ਜਾਓ।
ਤੇ ਜਿਹੜੇ ਬਾਹਰ ਖੜੇ ਨੇ ਕੈਂਡੀਡੇਟ ਡਾਕਟਰ ਉਹਨਾਂ ਵੱਲੋਂ ਵੀ ਸਵਾਲ
ਹਾਂ, ਮੇਰੇ ਵਾਲੀ ਗੱਡੀ
सवालों के जवाब हाँ भाई जी,
देखो, उनको बोलो डिबेट करें, ठीक है ना?
दो मिनट।
हेलो सर।
ਚਲੋ ਚਲੋ ਚਲੋ।
कैंडिडेट खड़ा है।
हेलो, कैंडिडेट है सर, उनसे डिबेट करो।
आपके सामने शीशा भी नीचे। बोलो, इनमें है हिम्मत मेरे सवालों के जवाब?
नहीं करेंगे, नहीं करेंगे।
खड़ी है।
भागना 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 भागना।
सामने खड़ा है। कहते हैं भागना, देख लिया?
भाग गए।
ਇਹ ਭੱਜ ਗਏ।
चैलेंज दे रहे जनता को ठगा इन्होंने हमेशा।
ਕੈਂਡੀਡੇਟ ਸਾਹਮਣੇ ਖੜੇ B S P ਦਾ। ਹੁਣ ਹੁਣ ਦੋਨੋਂ ਕੈਂਡੀਡੇਟ ਭੱਜ ਗਏ ਤੁਹਾਡੇ ਸਾਹਮਣੇ।
हमेशा इन्होंने जनता को ठगा।
ਦੇਖੋ, ਚੁੱਪ।
ਰਿਤੂ, ਰਿਤੂ, ਗੱਲ ਕੀ ਲੱਗਦਾ ਹੈ? ਕਿਉਂਕਿ ਆਮ ਤੌਰ ਤੇ ਆਪਦੀ ਵਿਊ ਪੁਆਇੰਟ ਜਿਹੜਾ ਦੱਸਣਾ ਹੁੰਦਾ ਲੀਡਰ ਨੇ, ਪਰ ਇਹ ਉਰੇ ਕਿਉਂ ਨਹੀਂ ਦੱਸ ਪਾਏ? ਤੁਹਾਨੂੰ ਕੀ ਲੱਗਦਾ?